छोटे से घर में छोटे से घर में अग्निवीर शहीद हुआ, लैंडमाइन ब्लास्ट में शहीद हुआ। मैं उसे शहीद कह रहा हूं। तीन बहनें थी, एक साथ बैठी हुई थी, रो रही थी। आम जवान को पेंशन मिलेगी, जरूर दुख होगा, मगर हिंदुस्तान की सरकार आम जवान की मदद करेगी।
ਸੰਸਦ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਵੱਲੋਂ ਕੱਲ ਸੈਨਾ ਦੇ ਵਿੱਚ ਅਗਨੀਵੀਰ ਯੋਜਨਾ ਨੂੰ ਲੈ ਕੇ ਸਵਾਲ ਖੜੇ ਕੀਤੇ ਤੇ ਪੰਜਾਬ ਦੇ ਇੱਕ ਅਗਨੀਵੀਰ ਜਵਾਨ ਅਤੇ ਉਸ ਦੇ ਪਰਿਵਾਰ ਦਾ ਜ਼ਿਕਰ ਵੀ ਕੀਤਾ। ਇਸ ਤੋਂ ਬਾਅਦ ਹੁਣ ਬਰਨਾਲਾ ਜ਼ਿਲ੍ਹੇ ਦੇ ਪਿੰਡ ਮਹਿਤਾ ਦਾ ਇੱਕ ਅਗਨੀਵੀਰ ਦਾ ਪਰਿਵਾਰ ਸਾਹਮਣੇ ਆਇਆ ਹੈ ਤੇ ਕੇਂਦਰ ਸਰਕਾਰ ਤੇ ਸਵਾਲ ਖੜੇ ਕੀਤੇ ਨੇ ਤੇ ਉੱਥੇ ਹੀ ਅਗਨੀਵੀਰ ਯੋਜਨਾ ਦਾ ਵਿਰੋਧ ਵੀ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਬੇਟਾ ਦੋ ਹਜ਼ਾਰ ਚੌਵੀ ਦੇ ਵਿੱਚ ਜੰਮੂ ਦੇ ਵਿੱਚ ਸ਼ਹੀਦ ਹੋ ਗਿਆ ਸੀ, ਲੇਕਿਨ ਉਹਨਾਂ ਦੇ ਪਰਿਵਾਰ ਨੂੰ ਸਰਕਾਰ ਵੱਲੋਂ ਕੋਈ ਵੀ ਮਦਦ ਜਾਂ ਸਹੂਲਤ ਨਹੀਂ ਦਿੱਤੀ ਗਈ, ਜਿਸ ਤੋਂ ਉਹ ਸਖਤ ਨਾਰਾਜ਼ ਹੈ ਤੇ ਉਹਨਾਂ ਸਿੱਧੇ ਤੌਰ ਤੇ ਅਗਨੀਵੀਰ ਯੋਜਨਾ ਦਾ ਵੀ ਵਿਰੋਧ ਕੀਤਾ ਹੈ।
ਜੀ ਅਸੀਂ ਤਾਂ ਮਤਲਬ ਇਹ ਇਹਦੇ ਅਗਨੀਵੀਰ ਦੇ ਬਹੁਤ ਖਿਲਾਫ ਹਾਂ ਜੀ। ਮੈਂ ਇਹਨਾਂ ਦੀ ਬਿਲਕੁਲ ਕੇਅਰ ਨਹੀਂ, ਜਿਵੇਂ ਮੇਰਾ ਬੇਟਾ ਦੱਸਦਾ ਰਿਹਾ ਵਿੱਚ ਵੀ ਕੇਅਰ ਨਹੀਂ ਕਰੀ ਜਾਂਦੀ ਇਹਨਾਂ ਦੀ, ਜਿਵੇਂ ਮਤਲਬ ਆਪਣੇ ਇਹਨਾਂ ਦੀ ਪਹਿਲਾਂ ਵਾਲੇ ਫੌਜੀਆਂ ਦੀ ਹੁੰਦੀ ਸੀਗੀ ਕੇਅਰ, ਉਵੇਂ ਨਹੀਂ ਕੇਅਰ ਹੋਈ ਇਹਨਾਂ ਦੀ।
ਸੰਸਕਾਰ ਕਿਵੇਂ ਕੀਤਾ ਗਿਆ ਸੀ?
ਸੰਸਕਾਰ ਤਾਂ ਜੀ ਮਤਲਬ ਪੂਰਾ ਰੀਤੀ ਰਿਵਾਜ ਨਾਲ ਕਰਿਆ, ਸਿਰਫ ਉਹ ਸਲਾਮੀ ਨਹੀਂ ਦਿੱਤੀ ਜੀ।
ਸਲਾਮੀ ਦਿੱਤੀ?
ਨਹੀਂ, ਸਲਾਮੀ ਨਹੀਂ ਦਿੱਤੀ ਜੀ ਉਹਨਾਂ ਨੂੰ। ਹਾਂਜੀ ਜੀ, ਜਦੋਂ ਜਦੋਂ ਇਹਦੀ ਡੈਥ ਹੋਈ ਸੀਗੀ, ਸਾਰੇ ਪੂਰੇ ਮਤਲਬ ਕਾਂ ਉਹਦੇ ਲੀ ਲੀਡਰ ਆਉਂਦੇ ਸੀਗੇ ਪਾਰਟੀਆਂ ਦੇ, ਸਾਰਿਆਂ ਨੇ ਵਾਅਦਾ ਕਰਿਆ ਸੀਗਾ ਵੀ ਵਿੱਚ ਵਿੱਚ ਤਾਂ ਇੱਦਾਂ ਵੀ ਕਹਿ ਕੇ ਗਏ ਸੀਗੇ ਵੀ ਇੱਕ ਮੈਂਬਰ ਨੂੰ ਨੌਕਰੀ ਦਿੱਤੀ ਜਾਊਗੀ, ਮਤਲਬ ਜੋ ਵੀ ਕਾਨੂੰਨੀ ਜਾਂ ਸਰਕਾਰੀ ਸਹਾਇਤਾ ਹੋਊਗੀ ਦਿੱਤੀ ਜਾਊਗੀ, ਪਰ ਹਜੇ ਤੱਕ ਸਾਨੂੰ ਕੋਈ ਨਹੀਂ ਮਿਲਿਆ। ਅਸੀਂ ਐਂ ਚਾਹੁੰਦੇ ਵੀ ਸਾਨੂੰ ਹ ਸਾਡਾ ਹੱਕ ਮਿਲੇ। ਬੱਚਾ ਤਾਂ ਸਾਡਾ ਵਾਪਸ ਨਹੀਂ ਆ ਸਕਦਾ ਜੀ।
ਕੀ ਲੱਗਦਾ ਵੀਰਾਂ ਨੂੰ ਮਿਲ?
ਹਾਂਜੀ, ਹੋਰ ਅਗਨੀਵੀਰਾਂ ਨੂੰ ਵੀ, ਸਭ ਨੂੰ ਵੀ ਹੱਕ ਮਿਲਣਾ ਚਾਹੀਦਾ ਜੀ।
ਉੱਥੇ ਹੀ ਸ਼ਹੀਦ ਦੀ ਦਾਦੀ ਗੁਰਦੀਪ ਕੌਰ ਦੇ ਮੁਤਾਬਿਕ ਸੁਖਵਿੰਦਰ ਸਿੰਘ ਦੇ ਪਿਤਾ ਸੈਨਾ ਦੇ ਵਿੱਚ ਸੀ, ਜਿਸ ਨੂੰ ਵੇਖਦੇ ਹੋਏ ਉਹਨਾਂ ਦਾ ਪੋਤਾ ਸੁਖਵਿੰਦਰ ਸਿੰਘ ਵੀ ਸੈਨਾ ਦੇ ਵਿੱਚ ਸ਼ਾਮਲ ਹੋਣ ਦੇ ਲਈ ਉਤਸ਼ਾਹਿਤ ਹੋਇਆ ਤੇ ਉਹਨਾਂ ਕਿਹਾ ਹੈ ਕਿ ਉਹਨਾਂ ਦਾ ਬੇਟਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਤੇ ਉਹਨਾਂ ਦਾ ਪੋਤਾ ਵੀ ਹੁਣ ਦੁਨੀਆ ਵਿੱਚ ਵਾਪਸ ਨਹੀਂ ਆ ਸਕਦਾ, ਲੇਕਿਨ ਸਰਕਾਰ ਨੇ ਪਰਿਵਾਰ ਦੀ ਕੋਈ ਮਦਦ ਨਹੀਂ ਕੀਤੀ।
ਦੇਖੋ ਜੀ, ਉਹਨਾਂ ਦਾ ਡੈਡੀ ਭਰਤੀ ਹੋਇਆ ਵਿਆ ਸੀਗਾ। ਉਹਨਾਂ ਨੂੰ ਬਹੁਤ ਸਾਰਾ ਕੁਛ ਸਹਾਇਤਾ ਜਿੰਨੀ ਹੁੰਦੀ ਹੈਗੀ ਆਪਣੀ ਫੌਜੀਆਂ ਦੀ, ਉਹ ਮਿਲੀ ਗਈ ਅਤੇ ਉਹਨਾਂ ਨੂੰ ਦੇਖ ਕੇ ਉਹਨਾਂ ਦਾ ਬੱਚਾ ਭਰਤੀ ਹੋਇਆ ਵੀ ਡੈਡੀ ਨੇ ਇੰਨੀ ਕੁਰਬਾਨੀ ਕਰੀ, ਇੰਨਾ ਕਰਿਆ, ਵੀ ਮੈਂ ਵੀ ਕਰਾਂ। ਹੈਂ, ਉੱਥੇ ਜਾ ਕੇ ਜੀ ਡੈੱਥ ਹੋ ਗਈ।
ਉਹ ਵੀ ਜੀ ਇਹਨਾਂ ਨੂੰ ਮਿਲਣਾ ਚਾਹੀਦਾ। ਉਸ ਤਰ੍ਹਾਂ ਗੌਰਮੈਂਟ ਨੂੰ ਸੋਚਣਾ ਚਾਹੀਦਾ। ਅੱਜ ਸਾਡਾ ਬੱਚਾ ਵਾਪਸ ਨਹੀਂ ਆ ਸਕਦਾ ਗਾ, ਸਾਨੂੰ ਕੁਛ ਵੀ ਨਹੀਂ ਕਰਿਆ ਗਾ ਜੀ। ਕੁਛ ਤਾਂ ਕੁਛ ਕਰਨ, ਕੋਈ ਉਹਦੀ ਯਾਦਗਿਰੀ ਕੁਛ ਵੀ। ਜਿੰਨੇ ਲੀਡਰ ਆਉਂਦੇ ਸੀ, ਸਾਰੇ ਕਹਿੰਦੇ ਸੀ ਐਂ ਕਰਾਂਗੇ, ਐਂ ਕਰਾਂਗੇ, ਅੱਜ ਤਾਈਂ ਕੁਛ ਵੀ ਨਹੀਂ ਆਇਆ। ਸਾਡਾ ਬੱਚਾ ਵਾਪਸ ਆ ਜਾਵੇ, ਜੇ ਸਾਨੂੰ ਨਹੀਂ ਵੀ ਕੋਈ ਦੇਖਣਾ, ਸਾਡਾ ਬੱਚਾ ਵਾਪਸ ਆ ਜਾਵੇ। ਮੈਂ ਤਾਂ ਆਪਦਾ ਬੱਚਾ ਮੇਰਾ ਭਰਤੀ ਹੋਇਆ, ਫੌਜ ਦੇ ਵਿੱਚ ਗਿਆ, ਆਰਮੀ ਦੇ ਵਿੱਚ ਗਿਆ, ਬਹੁਤ ਉਹਨੇ ਸਾਰਾ ਕੁਛ ਗੌਰਮੈਂਟ ਨੇ ਉਹਨੂੰ ਕਰਕੇ ਤੋਰਿਆ, ਤਾਂ ਮੇਰਾ ਪੋਤਾ ਉਹਦੀ ਕਾਰਨ ਫੌਜ ਦੇ ਵਿੱਚ ਗਿਆ ਅਤੇ ਮੇਰੇ ਪੋਤੇ ਦਾ ਕੁਛ ਵੀ ਨਹੀਂ ਹੋਇਆ ਗਾ। ਇੰਨੀ ਇੰਨੀ ਕੋਈ ਵੀ ਉਹਦੀ ਤਰੱਕੀ ਕੁਛ ਵੀ ਨਹੀਂ ਹੋਇਆ ਗਾ। ਗੌਰਮੈਂਟ ਕੁਛ ਤਾਂ ਸੋਚ।
Jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।